ਕੁੜੀਆਂ ਹੋਣ ਤੇ ਕਹਾਣੀਆਂ ਕੁੜੀਆਂ ਵੀ ਆਪੇ ਬਣ ਜਾਂਦੀਆਂ ਨੇ। ਬਾਕੀ ਇਹ ਇਦਾਂ ਦਾ ਸਮੇਂ ਸੀਗਾ ਜਿੱਥੇ ਮੈਂ ਚਾਹੁੰਦੀ ਸੀ ਮੇਰੇ ਮਦਰ ਵੀ ਆਉਂਦੇ, ਪਰ ਉਹ ਕੁਝ ਕੰਮਾਂ ਕਰਕੇ ਉਹ ਆਪ ਪਿੰਡ ਗਏ ਹੋਏ ਸੀਗੇ, ਪਹੁੰਚਿਆ ਨਹੀਂ ਗਿਆ। ਤੇ ਜੋ ਮੇਰੇ ਖਾਸ ਫਰੈਂਡਸ ਨੇ, ਮੈਂ ਚਾਹੁੰਦੀ ਸੀ ਉਹ ਇਸ ਮੌਕੇ ਤੇ ਮੇਰੇ ਨਾਲ ਹੋਣ ਤੇ ਉਹ ਪਹੁੰਚੇ ਨੇ।
ਛੇਤੀ ਛੇਤੀ ਆਓ, ਸਾਰੀਆਂ ਟਿਕਟ ਸੋਲਡ ਆਊਟ ਹੋ ਜਾਣ।
ਫਟਾਫਟ ਆਓ, ਜਲਦੀ ਆਓ, ਸਾਰੇ ਸਾਰੇ ਸਲੋਟਸ ਬੁੱਕ ਹੋ ਜਾਣ। ਅਸੀਂ ਇਹ ਕਹਿਣਾ ਚਾਹਾਂਗੇ, ਰਾਵੀ ਹੋਰ ਅੱਗੇ ਹੋਰ ਤਰੱਕੀਆਂ ਕਰੇ, ਅਸੀਂ ਹਮੇਸ਼ਾ ਉਹਦੇ ਨਾਲ ਆ। ਅਸੀਂ ਉਹਨੂੰ ਬਹੁਤ ਜ਼ਿਆਦਾ ਬਲੇਸਿੰਗ ਦਿੰਦੇ ਹਾਂ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ। ਮੂਵੀ ਸਕ੍ਰਿਪਟਡ ਹੁੰਦੀ ਹੈ, ਹਨਾ?
ਕਾਮੇਡੀ
ਰਾਵੀ ਰਿਐਲਿਟੀ 'ਚ ਵੀ ਕਾਮੇਡੀ ਸਾਡੇ ਨਾਲ ਉਨੀ ਹੈ ਜਿੰਨੀ ਸਾਨੂੰ ਮੂਵੀ 'ਚ ਲੱਗੀ, ਤਾਂ ਸਾਨੂੰ ਮਤਲਬ ਮਜ਼ਾ ਆਇਆ ਬਹੁਤ ਜ਼ਿਆਦਾ ਦੇਖ ਕੇ, ਅਸੀਂ ਬਹੁਤ ਹੀ ਖੱਪ ਪਾਈ। ਸੋ ਬਹੁਤ ਹੀ ਸੋਹਣੀ ਮੂਵੀ, ਬਹੁਤ ਇੰਜੋਏ ਕੀਤਾ।
ਬਹੁਤ ਇੰਜੋਏ ਕੀਤਾ।
ਰਾਵੀ ਜੀ, ਤੁਸੀਂ ਇੰਨੀਆਂ ਸੋਹਣੀਆਂ ਸਹੇਲੀਆਂ ਨਾਲ ਪਹੁੰਚੇ ਫਿਲਮ ਦੇਖਣ ਲਈ ਤੇ ਬਹੁਤ ਜਿਵੇਂ ਤੁਸੀਂ ਸੋਹਣੇ ਓਨੇ ਉਹ ਸੋਹਣੇ ਨੇ। ਇੱਕ
ਨਹੀਂ ਨਹੀਂ, ਉਹ ਸੈਲੀਬ੍ਰਿਟੀ ਹੈਗੀ, ਉਹ ਜ਼ਿਆਦਾ ਸੋਹਣੀ ਹੈ।
ਇਹ ਤੁਸੀਂ ਕੁੜੀਆਂ ਦੇਖ ਕੇ ਨਾਲ ਦੀ ਨਾਲ ਕੰਪਲੀਮੈਂਟ ਸ਼ੁਰੂ ਕਰਤੇ ਹੈ ਨਾ?
ਨਹੀਂ, ਅਸੀਂ ਹੁਣ ਕਿੰਨਾਂ ਨੂੰ ਸੋਹਣੇ ਕਹੀਏ? ਉੱਥੋਂ ਸ਼ੁਰੂ ਕਰੀਏ, ਫਿਰ ਇੱਥੋਂ ਫਿਰ ਸ਼ੁਰੂ ਕਰਨਾ ਪੈ ਜਾਣਾ ਸਾਨੂੰ।
ਨਹੀਂ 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 ਨਹੀਂ, ਤੁਸੀਂ ਤਿੰਨੇ ਕੁੜੀਆਂ ਸੋਹਣੀਆਂ ਨੇ।
ਨਹੀਂ ਨਹੀਂ, ਉਹੀ ਤਾਂ ਕਹਿੰਦਾ ਪਿਆ ਨਾ।
ਨਹੀਂ ਨਹੀਂ ਨਹੀਂ, ਤਿੰਨੇ ਸੋਹਣੀਆਂ ਨੇ। Thank you so much, ਤੁਸੀਂ ਆਏ ਇੱਥੇ, ਆਪਦਾ ਕੀਮਤੀ ਸਮੇਂ ਦਿੱਤਾ ਸਾਡੀ ਫਿਲਮ ਨੂੰ। Thank you so much ਤੁਹਾਡਾ।
ਕੀ ਕਹਿਣਾ ਚਾਹੁੰਦੇ ਅੱਜ ਕਿ ਇਕੱਠੇ 15 ਸਾਲ ਹੋ ਗਏ ਕਹਿੰਦੇ ਇਕੱਠੀਆਂ ਰਹਿੰਦੇ ਸੀ?
ਹਾਂਜੀ ਹਾਂਜੀ, ਕਾਫੀ ਕਾਫੀ ਟਾਈਮ ਹੋ ਗਿਆ ਸਾਨੂੰ। ਹਾਂਜੀ।
ਤੇ ਦੁੱਖ ਸੁੱਖ ਫਿਰ ਚੱਲਦੇ ਰਹਿੰਦੇ ਨੇ, ਮਤਲਬ ਕੋਈ ਸਾਰੀਆਂ ਕਹਾਣੀਆਂ ਫਿਰ ਇਕੱਠੀਆਂ ਮਤਲਬ ਸ਼ੇਅਰ ਹੁੰਦੀਆਂ ਨੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਜਿੱਥੇ ਦੋ ਕੁੜੀਆਂ ਹੋਣ ਉੱਥੇ ਕਹਾਣੀਆਂ ਕੁੜੀਆਂ ਵੀ ਆਪੇ ਬਣ ਜਾਂਦੀਆਂ ਨੇ। ਬਾਕੀ ਇਹ ਇਦਾਂ ਦਾ ਸਮੇਂ ਸੀਗਾ ਜਿੱਥੇ ਮੈਂ ਚਾਹੁੰਦੀ ਸੀ ਮੇਰੇ ਮਦਰ ਵੀ ਆਉਂਦੇ, ਪਰ ਉਹ ਕੁਝ ਕੰਮਾਂ ਕਰਕੇ ਉਹ ਆਪ ਪਿੰਡ ਗਏ ਹੋਏ ਸੀਗੇ, ਪਹੁੰਚਿਆ ਨਹੀਂ ਗਿਆ। ਤੇ ਜੋ ਮੇਰੇ ਖਾਸ ਫਰੈਂਡਸ ਨੇ, ਮੈਂ ਚਾਹੁੰਦੀ ਸੀ ਉਹ ਇਸ ਮੌਕੇ ਤੇ ਮੇਰੇ ਨਾਲ ਹੋਣ ਤੇ ਉਹ ਪਹੁੰਚੇ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹਾਂਗੇ, ਰਾਵੀ ਹੋਰ ਅੱਗੇ ਹੋਰ ਤਰੱਕੀਆਂ ਕਰੇ, ਅਸੀਂ ਹਮੇਸ਼ਾ ਉਹਦੇ ਨਾਲ ਆ। ਅਸੀਂ ਉਹਨੂੰ ਬਹੁਤ ਜ਼ਿਆਦਾ ਬਲੇਸਿੰਗ ਦਿੰਦੇ ਹਾਂ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ।
ਤੁਸੀਂ ਫਿਲਮਾਂ 'ਚ ਕੰਮ ਕਰਦੇ ਹੋ ਕਿ ਵੈਸੇ ਲੱਗ ਰਹੇ ਹੋ ਮੈਨੂੰ?
ਨਹੀਂ ਨਹੀਂ ਨਹੀਂ, ਅਸੀਂ ਬਸ ਜੋ ਰਾਵੀ ਕਰ ਰਹੀ ਹੈ, ਅਸੀਂ ਵੀ ਉਹੀ ਉਹਦੇ ਨਾਲ ਹੀ ਕਰਦੇ ਹਾਂ ਹਮੇਸ਼ਾ।
ਨਹੀਂ ਨਹੀਂ, ਸਭ ਦਾ ਆਪਣਾ ਆਪਣਾ ਬਿਜ਼ਨਸ ਹੈ, ਸਾਰੇ ਆਪੋ ਆਪਣੇ ਕੰਮਾਂ 'ਚ ਲੱਗੇ ਹੋਏ ਨੇ ਬਸ। ਹਾਂਜੀ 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 ਹਾਂਜੀ, she is a business woman ਤੇ ਇਹ ਵੀ ਇੱਕ ਤਰ੍ਹਾਂ ਦੇ ਬਿਜ਼ਨਸ ਵੂਮਨ ਨੇ, ਇਹਨਾਂ ਦੀ ਵੀ ਆਪਣੀ ਕੰਪਨੀ ਹੈ।
ਅੱਛਾ ਅੱਛਾ, ਮਤਲਬ ਇਹ ਬਿਜ਼ਨਸਮੈਨ ਨੇ। ਓਕੇ ਓਕੇ, ਤੁਸੀਂ ਤਾਂ ਬਹੁਤ ਤਰੱਕੀਆਂ 'ਚ ਹੈਗੇ ਤਿੰਨੋਂ।
ਹਾਂਜੀ। Thank you so much, thank you so much.
ਤੁਹਾਡੀਆਂ ਬਲੇਸਿੰਗ ਨੇ ਸਭ ਦੀਆਂ।
ਕਿਰਪਾ ਸਾਰਿਆਂ ਦੀ, ਤੁਹਾਡੀਆਂ ਬਲੇਸਿੰਗ ਸਾਰਿਆਂ ਦੀਆਂ।
ਤੇ ਇਹ ਫਿਲਮ ਬਾਰੇ ਥੋੜਾ ਜਿਹਾ ਦੱਸੋ, ਮਤਲਬ ਰਾਵੀ ਨੇ ਗਾਣਿਆਂ ਤੋਂ ਬਾਅਦ, ਮਾਡਲਿੰਗ ਤੋਂ ਬਾਅਦ ਇੰਨੀ ਫਿਲਮਾਂ 'ਚ ਐਂਟਰੀ ਹੈਗੀ ਹੈ।
Thank you. ਰਾਵੀ ਨੇ ਬਹੁਤ ਵਧੀਆ ਕੰਮ ਕੀਤਾ ਇੰਡਸਟਰੀ ਦੇ ਵਿੱਚ ਐਂਡ ਕਰਦੀ ਆ ਰਹੀ ਹੈ, ਤੇ ਇਹ ਮੂਵੀ ਵੀ ਇਹਨੇ ਬਹੁਤ ਵਧੀਆ ਤਰੀਕੇ ਨਾਲ ਇਹਦੇ ਵਿੱਚ ਰੋਲ ਪਲੇ ਕੀਤਾ। ਸੋ ਬਹੁਤ ਅੱਛਾ ਕੰਮ ਕੀਤਾ ਇਹਨੇ। ਸੋ ਅਸੀਂ ਚਾਹਾਂਗੇ ਕਿ ਸਾਰੇ ਜਣੇ ਇੱਥੇ ਵਿਜ਼ਿਟ ਕਰਨ ਤੇ ਮੂਵੀ ਦੇਖਣ। So congratulations to the team and the Raavi.
ਮੈਂ ਜਿਨ੍ਹਾਂ ਨੇ ਔਖੇ ਸਮਾਂ ਤੁਸੀਂ ਦੇਖਿਆ ਹੋਣਾ ਰਾਵੀ ਦਾ, ਜੋ ਦੱਸਦੇ ਜਿੱਦਾਂ ਤੋਂ ਉਹ ਚੀਜ਼ਾਂ ਤੁਸੀਂ ਨਾਲ ਹੀ।
ਮੇਨ ਚੀਜ਼ ਮੂਵੀ 'ਚ ਇਹ ਹੁੰਦੀ ਹੈ ਵੀ ਮੂਵੀ scripted ਹੁੰਦੀ ਹੈ, ਹਨਾ?
Comedy
ਰਾਵੀ ਰਿਐਲਿਟੀ 'ਚ ਵੀ ਕਾਮੇਡੀ ਸਾਡੇ ਨਾਲ ਉਨੀ ਹੈ ਜਿੰਨੀ ਸਾਨੂੰ ਮੂਵੀ 'ਚ ਲੱਗੀ, ਤਾਂ ਸਾਨੂੰ ਮਤਲਬ ਮਜ਼ਾ ਆਇਆ ਬਹੁਤ ਜ਼ਿਆਦਾ ਦੇਖ ਕੇ, ਅਸੀਂ ਬਹੁਤ ਹੀ ਖੱਪ ਪਾਈ। ਸੋ ਬਹੁਤ ਹੀ ਸੋਹਣੀ ਮੂਵੀ, ਬਹੁਤ ਇੰਜੋਏ ਕੀਤਾ ਅਸੀਂ।
ਹਾਂ, ਬਹੁਤ ਇੰਜੋਏ ਕੀਤਾ।
ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਕਹਿ ਰਹੇ ਹਾਂ ਕਿ ਛੇਤੀ ਛੇਤੀ ਆਓ ਤੇ ਫਟਾਫਟ ਮੂਵੀ ਦੇਖੋ ਤੇ ਫਟਾਫਟ ਸਾਰਾ ਕੁਝ ਭਰ ਜੇ, ਸਾਰੀਆਂ ਟਿਕਟ ਸੋਲਡ ਆਊਟ ਹੋ ਜਾਣ।
ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ, ਫਟਾਫਟ ਆਓ, ਜਲਦੀ ਆਓ, ਸਾਰੇ ਸਾਰੇ ਸਲੋਟਸ ਬੁੱਕ ਹੋ ਜਾਣ।
ਕੁੜੀਆਂ ਹੋਣ ਤੇ ਕਹਾਣੀਆਂ ਕੁੜੀਆਂ ਵੀ ਆਪੇ ਬਣ ਜਾਂਦੀਆਂ ਨੇ। ਬਾਕੀ ਇਹ ਇਦਾਂ ਦਾ ਸਮੇਂ ਸੀਗਾ ਜਿੱਥੇ ਮੈਂ ਚਾਹੁੰਦੀ ਸੀ ਮੇਰੇ ਮਦਰ ਵੀ ਆਉਂਦੇ, ਪਰ ਉਹ ਕੁਝ ਕੰਮਾਂ ਕਰਕੇ ਉਹ ਆਪ ਪਿੰਡ ਗਏ ਹੋਏ ਸੀਗੇ, ਪਹੁੰਚਿਆ ਨਹੀਂ ਗਿਆ। ਤੇ ਜੋ ਮੇਰੇ ਖਾਸ ਫਰੈਂਡਸ ਨੇ, ਮੈਂ ਚਾਹੁੰਦੀ ਸੀ ਉਹ ਇਸ ਮੌਕੇ ਤੇ ਮੇਰੇ ਨਾਲ ਹੋਣ ਤੇ ਉਹ ਪਹੁੰਚੇ ਨੇ।
ਛੇਤੀ ਛੇਤੀ ਆਓ, ਸਾਰੀਆਂ ਟਿਕਟ ਸੋਲਡ ਆਊਟ ਹੋ ਜਾਣ।
ਫਟਾਫਟ ਆਓ, ਜਲਦੀ ਆਓ, ਸਾਰੇ ਸਾਰੇ ਸਲੋਟਸ ਬੁੱਕ ਹੋ ਜਾਣ।
ਅਸੀਂ ਇਹ ਕਹਿਣਾ ਚਾਹਾਂਗੇ, ਰਾਵੀ ਹੋਰ ਅੱਗੇ ਹੋਰ ਤਰੱਕੀਆਂ ਕਰੇ, ਅਸੀਂ ਹਮੇਸ਼ਾ ਉਹਦੇ ਨਾਲ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਬਲੇਸਿੰਗ ਦਿੰਦੇ ਹਾਂ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ। ਮੂਵੀ ਸਕ੍ਰਿਪਟਡ ਹੁੰਦੀ ਹੈ ਹਨਾ, ਰਾਵੀ ਰਿਐਲਿਟੀ 'ਚ ਵੀ ਕਾਮੇਡੀ ਸਾਡੇ ਨਾਲ ਉਨੀ ਹੈ ਜਿੰਨੀ ਸਾਨੂੰ ਮੂਵੀ 'ਚ ਲੱਗੀ, ਤਾਂ ਸਾਨੂੰ ਮਤਲਬ ਮਜ਼ਾ ਆਇਆ ਬਹੁਤ ਜ਼ਿਆਦਾ ਦੇਖ ਕੇ, ਅਸੀਂ ਬਹੁਤ ਹੀ ਖੱਪ ਪਾਈ। ਸੋ ਬਹੁਤ ਹੀ ਸੋਹਣੀ ਮੂਵੀ, ਬਹੁਤ ਇੰਜੋਏ ਕੀਤਾ।
ਬਹੁਤ ਇੰਜੋਏ ਕੀਤਾ।
ਰਾਵੀ ਜੀ, ਤੁਸੀਂ ਇੰਨੀਆਂ ਸੋਹਣੀਆਂ ਸਹੇਲੀਆਂ ਨਾਲ ਪਹੁੰਚੇ ਫਿਲਮ ਦੇਖਣ ਲਈ ਤੇ ਬਹੁਤ ਜਿਵੇਂ ਤੁਸੀਂ ਸੋਹਣੇ ਓਨੇ ਉਹ ਸੋਹਣੇ ਨੇ ਇੱਕ।
ਨਹੀਂ ਨਹੀਂ, ਉਹ ਸੈਲੀਬ੍ਰਿਟੀ ਹੈਗੀ, ਉਹ ਜ਼ਿਆਦਾ ਸੋਹਣੀ ਹੈ।
ਇਹ ਤੁਸੀਂ ਕੁੜੀਆਂ ਦੇਖ ਕੇ ਨਾਲ ਦੀ ਨਾਲ ਕੰਪਲੀਮੈਂਟ ਸ਼ੁਰੂ ਕਰਤੇ ਹੈ ਨਾ।
ਨਹੀਂ, ਅਸੀਂ ਹੁਣ ਕਿੰਨਾਂ ਨੂੰ ਸੋਹਣੇ ਕਹੀਏ? ਉੱਥੋਂ ਸ਼ੁਰੂ ਕਰੀਏ, ਫਿਰ ਇੱਥੋਂ ਫਿਰ ਸ਼ੁਰੂ ਕਰਨਾ ਪੈ ਜਾਣਾ ਸਾਨੂੰ।
ਨਹੀਂ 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 ਨਹੀਂ, ਤੁਸੀਂ ਤਿੰਨੇ ਕੁੜੀਆਂ ਸੋਹਣੀਆਂ ਨੇ।
ਨਹੀਂ ਨਹੀਂ, ਉਹ ਤਾਂ ਕਹਿੰਦਾ ਪਿਆ ਨਾ।
ਨਹੀਂ ਨਹੀਂ ਨਹੀਂ, ਤਿੰਨੇ ਸੋਹਣੀਆਂ ਨੇ। Thank you so much, ਤੁਸੀਂ ਆਏ ਇੱਥੇ, ਆਪਦਾ ਕੀਮਤੀ ਸਮੇਂ ਦਿੱਤਾ ਸਾਡੀ ਫਿਲਮ ਨੂੰ। Thank you so much ਤੁਹਾਡਾ।
ਕੀ ਕਹਿਣਾ ਚਾਹੁੰਦੇ ਅੱਜ ਕਿ ਇਕੱਠੇ 15 ਸਾਲ ਹੋ ਗਏ ਕਹਿੰਦੇ ਇਕੱਠੀਆਂ ਰਹਿੰਦੇ ਸੀ?
ਆਲਮੋਸਟ ਕਾਫੀ ਟਾਈਮ।
ਹਾਂਜੀ ਹਾਂਜੀ, ਕਾਫੀ ਕਾਫੀ ਟਾਈਮ ਹੋ ਗਿਆ ਸਾਨੂੰ। ਹਾਂਜੀ।
ਤੇ ਦੁੱਖ ਸੁੱਖ ਫਿਰ ਚੱਲਦੇ ਰਹਿੰਦੇ ਨੇ, ਮਤਲਬ ਕੋਈ ਸਾਰੀਆਂ ਕਹਾਣੀਆਂ ਫਿਰ ਇਕੱਠੀਆਂ ਮਤਲਬ ਸ਼ੇਅਰ ਹੁੰਦੀਆਂ ਨੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਜਿੱਥੇ ਦੋ ਕੁੜੀਆਂ ਹੋਣ ਉੱਥੇ ਕਹਾਣੀਆਂ ਕੁੜੀਆਂ ਵੀ ਆਪੇ ਬਣ ਜਾਂਦੀਆਂ ਨੇ। ਬਾਕੀ ਇਹ ਇਦਾਂ ਦਾ ਸਮੇਂ ਸੀਗਾ ਜਿੱਥੇ ਮੈਂ ਚਾਹੁੰਦੀ ਸੀ ਮੇਰੇ ਮਦਰ ਵੀ ਆਉਂਦੇ, ਪਰ ਉਹ ਕੁਝ ਕੰਮਾਂ ਕਰਕੇ ਉਹ ਆਪ ਪਿੰਡ ਗਏ ਹੋਏ ਸੀਗੇ, ਪਹੁੰਚਿਆ ਨਹੀਂ ਗਿਆ। ਤੇ ਜੋ ਮੇਰੇ ਖਾਸ ਫਰੈਂਡਸ ਨੇ, ਮੈਂ ਚਾਹੁੰਦੀ ਸੀ ਉਹ ਇਸ ਮੌਕੇ ਤੇ ਮੇਰੇ ਨਾਲ ਹੋਣ ਤੇ ਉਹ ਪਹੁੰਚੇ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹਾਂਗੇ, ਰਾਵੀ ਹੋਰ ਅੱਗੇ ਹੋਰ ਤਰੱਕੀਆਂ ਕਰੇ, ਅਸੀਂ ਹਮੇਸ਼ਾ ਉਹਦੇ ਨਾਲ ਆ, ਅਸੀਂ ਉਹਨੂੰ ਬਹੁਤ ਜ਼ਿਆਦਾ ਬਲੇਸਿੰਗ ਦਿੰਦੇ ਹਾਂ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ।
ਤੁਸੀਂ ਫਿਲਮਾਂ 'ਚ ਕੰਮ ਕਰਦੇ ਹੋ ਕਿ ਵੈਸੇ ਲੱਗ ਰਹੇ ਹੋ ਮੈਨੂੰ?
ਨਹੀਂ ਨਹੀਂ ਨਹੀਂ, ਅਸੀਂ ਬਸ ਜੋ ਰਾਵੀ ਕਰ ਰਹੀ ਹੈ, ਅਸੀਂ ਵੀ ਉਹੀ ਉਹਦੇ ਨਾਲ ਹੀ ਕਰਦੇ ਹਾਂ ਹਮੇਸ਼ਾ।
ਨਹੀਂ ਨਹੀਂ, ਸਭ ਦਾ ਆਪਣਾ ਆਪਣਾ ਬਿਜ਼ਨਸ ਹੈ, ਸਾਰੇ ਆਪੋ ਆਪਣੇ ਕੰਮਾਂ 'ਚ ਲੱਗੇ ਹੋਏ ਨੇ ਬਸ। ਹਾਂਜੀ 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 ਹਾਂਜੀ, she is a business woman ਤੇ ਇਹ ਵੀ ਇੱਕ ਤਰ੍ਹਾਂ ਦੇ ਬਿਜ਼ਨਸ ਵੂਮਨ ਨੇ, ਇਹਨਾਂ ਦੀ ਵੀ ਆਪਣੀ ਕੰਪਨੀ ਹੈ।
ਅੱਛਾ ਅੱਛਾ, ਮਤਲਬ ਇਹ ਬਿਜ਼ਨਸਮੈਨ ਨੇ। ਓਕੇ ਓਕੇ, ਤੁਸੀਂ ਤਾਂ ਬਹੁਤ ਤਰੱਕੀਆਂ 'ਚ ਹੈਗੇ ਹੋ ਤਿੰਨੋਂ।
ਹਾਂਜੀ। Thank you so much, thank you so much.
Baba ji the ਕਿਰਪਾ ਸਾਰਿਆਂ ਦੀ, ਤੁਹਾਡੀਆਂ ਬਲੇਸਿੰਗ ਸਾਰਿਆਂ ਦੀਆਂ।
ਤੁਹਾਡੀਆਂ ਬਲੇਸਿੰਗ ਨੇ ਸਭ ਦੀਆਂ।
Thank you.
ਤੇ ਇਹ ਫਿਲਮ ਬਾਰੇ ਥੋੜਾ ਜਿਹਾ ਦੱਸੋ, ਮਤਲਬ ਰਾਵੀ ਨੇ ਗਾਣਿਆਂ ਤੋਂ ਬਾਅਦ, ਮਾਡਲਿੰਗ ਤੋਂ ਬਾਅਦ ਇੰਨੀ ਫਿਲਮਾਂ 'ਚ ਐਂਟਰੀ ਹੈਗੀ ਹੈ।
ਰਾਵੀ ਨੇ ਬਹੁਤ ਵਧੀਆ ਕੰਮ ਕੀਤਾ ਇੰਡਸਟਰੀ ਦੇ ਵਿੱਚ ਐਂਡ ਕਰਦੀ ਆ ਰਹੀ ਹੈ, ਤੇ ਇਹ ਮੂਵੀ ਵੀ ਇਹਨੇ ਬਹੁਤ ਵਧੀਆ ਤਰੀਕੇ ਨਾਲ ਇਹਦੇ ਵਿੱਚ ਰੋਲ ਪਲੇ ਕੀਤਾ। ਸੋ ਬਹੁਤ ਅੱਛਾ ਕੰਮ ਕੀਤਾ ਇਹਨੇ। ਸੋ ਅਸੀਂ ਚਾਹਾਂਗੇ ਕਿ ਸਾਰੇ ਜਣੇ ਇੱਥੇ ਵਿਜ਼ਿਟ ਕਰਨ ਤੇ ਮੂਵੀ ਦੇਖਣ। So congratulations to the team and the Raavi.
ਮੈਂ ਜਿਨ੍ਹਾਂ ਨੇ ਔਖੇ ਸਮਾਂ ਤੁਸੀਂ ਦੇਖਿਆ ਹੋਣਾ ਰਾਵੀ ਦਾ, ਜੋ ਦੱਸਦੇ ਜਿੱਦਾਂ ਤੋਂ ਉਹ ਚੀਜ਼ਾਂ ਤੁਸੀਂ ਨਾਲ ਹੀ।
ਮੇਨ ਚੀਜ਼ ਮੂਵੀ 'ਚ ਇਹ ਹੁੰਦੀ ਹੈ ਵੀ ਮੂਵੀ scripted ਹੁੰਦੀ ਹੈ ਹਨਾ, ਰਾਵੀ ਰਿਐਲਿਟੀ 'ਚ ਵੀ ਕਾਮੇਡੀ ਸਾਡੇ ਨਾਲ ਉਨੀ ਹੈ ਜਿੰਨੀ ਸਾਨੂੰ ਮੂਵੀ 'ਚ ਲੱਗੀ, ਤਾਂ ਸਾਨੂੰ ਮਤਲਬ ਮਜ਼ਾ ਆਇਆ ਬਹੁਤ ਜ਼ਿਆਦਾ ਦੇਖ ਕੇ, ਅਸੀਂ ਬਹੁਤ ਹੀ ਖੱਪ ਪਾਈ।
Comedy
ਸੋ ਬਹੁਤ ਹੀ ਸੋਹਣੀ ਮੂਵੀ, ਬਹੁਤ ਇੰਜੋਏ ਕੀਤਾ ਅਸੀਂ।
ਹਾਂ, ਬਹੁਤ ਇੰਜੋਏ ਕੀਤਾ।
ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਕਹਿ ਰਹੇ ਹਾਂ ਕਿ ਛੇਤੀ ਛੇਤੀ ਆਓ ਤੇ ਫਟਾਫਟ ਮੂਵੀ ਦੇਖੋ ਤੇ ਫਟਾਫਟ ਸਾਰਾ ਕੁਝ ਭਰ ਜੇ, ਸਾਰੀਆਂ ਟਿਕਟ ਸੋਲਡ ਆਊਟ ਹੋ ਜਾਣ।
ਦਰਸ਼ਕਾਂ ਨੂੰ ਇਹੀ ਕਹਿਣਾ ਚਾਹਾਂਗੇ, ਫਟਾਫਟ ਆਓ, ਜਲਦੀ ਆਓ, ਸਾਰੇ ਸਾਰੇ ਸਲੋਟਸ ਬੁੱਕ ਹੋ ਜਾਣ।